ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਵੈੜ ਟੌਪ ਬਰੀਡ ਬਾਈ ਕੋਲੇ, ਬੱਚਾ ਆ ਗਿਆ ਮਗਰ ਕਰਮ ਵਾਲੀ ਤੇ ਬੱਸੀ, ਤੇ ਇੱਕ ਆ ਗਈ ਗੱਬਣ ਚੈੱਕ ਪਾਸ ਬੱਸੀ ਬਾਈ ਕੋਲੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ।
ਤੇ ਨਗੀਨੇ ਹੀ ਫੇਰ ਅੱਜ ਹੈ?
ਨਗੀਨੇ ਹੁੰਦੇ ਆ ਬਾਈ, ਜਦੋਂ ਦੇਖੋ ਆਪਣੇ ਕੋਲੇ, ਆਪਾਂ ਮਾੜਾ ਪਸ਼ੂ ਲੈਂਦੇ ਨਹੀਂ ਬਾਈ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਡਾਇਮੰਡ ਪੀਸ ਹੀ ਅੱਜ ਆ ਬਾਈ, ਬੱਚਾ ਵੀ ਜਿਹੜਾ ਮਗਰ ਨਾ ਵੱਛੀ ਆ ਗਈ।
ਬੱਚੀ ਆ ਗਈ, ਬੱਚੀ ਬਹੁਤ ਚੰਗੀ ਹੈ।
ਤੇ ਇੱਕ ਜਿਹੜੀ ਆਪਣੇ ਕੋਲ ਗੱਬਣ
ਉਹ ਵੀ ਨਗੀਨਾ ਹੀ ਆ ਬਾਈ, ਮੂੰਹੋਂ ਖੀਰੀ, 3 ਮਹੀਨੇ ਚੈੱਕ ਪਾਸ ਆ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਦੇ ਮੁੱਲ ਦੀ ਗੱਲ ਕਰੀਏ, ਕਿਸ ਹਿਸਾਬ ਦਾ?
ਮੁੱਲ ਬਾਈ ਆਪਣਾ ਹੋਊਗਾ ਫੋਨ ਤੇ, ਪਰ ਮੁੱਲ ਆਪਣਾ ਜਮਾ ਮੰਨ ਲਾ ਵੀ ਪਹਿਲਾਂ ਮੇਰੇ ਵੀਰ ਭਰਾ ਨੂੰ ਬੇਨਤੀ ਆ ਵੀ ਮੁੱਲ ਆਪਾਂ ਜਮਾ ਬਾਈ ਫਿਕਸ ਹੀ ਮੁੱਲ ਕਰਾਂਗੇ।
ਵੀ ਲੈਣ ਦੇਣ।
ਲੈਣ ਦੇਣ ਵਾਲਾ ਮੁੱਲ ਹੀ ਹੁੰਦਾ। ਅੱਗੇ ਵੀ ਆਪਣੇ ਬਾਈ ਮਿੰਟਾਂ 10 ਚ ਸੌਦੇ ਵਿਕਣ ਵਾਲੇ ਹੁੰਦੇ ਆ। ਮੁੱਲ ਨਹੀਂ ਕੋਈ ਬਾਹਲਾ ਕਰਨਾ, ਬਾਕੀ ਬਾਈ ਚੰਗੀ ਚੀਜ਼ ਤੇ ਤਾਂ ਮੁੱਲ ਲੱਗੂਗਾ।
ਸਹੀ ਗੱਲ।
ਹੁਣ ਆਏ ਨਹੀਂ ਵੀ ਚੀਜ਼ ਵੀ ਚੰਗੀ ਹੋਵੇ ਤੇ ਮੁੱਲ ਵੀ ਘੱਟ ਹੋਵੇ, ਉਹਦਾ ਤੁਹਾਨੂੰ ਪਤਾ ਵੀ ਚੰਗੀ ਚੀਜ਼ ਤੇ ਤਾਂ ਰੇਟ ਲੱਗੂਗਾ ਬਾਈ।
ਸਹੀ ਗੱਲ ਆ।
ਹਾਂਜੀ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ?
ਨੇੜੇ ਪਿੰਡ ਭਾਈ ਭਗਤਾ ਸ਼ਹਿਰ ਆ, ਬਰਗਾੜੀ ਸ਼ਹਿਰ ਤੇ ਬਾਜਾਖਾਨਾ ਸ਼ਹਿਰ ਨੇੜੇ ਆ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
9876043858 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ, ਜਿਹੜੀ ਸਾਹਮਣੇ ਵੈੜ ਦੇਖ ਰਹੇ ਆ ਕਰਮ ਵਾਲੀ, ਕਿਹੜਾ ਸੂਆ ਸੂਈ ਆ?
ਇਹ ਬਾਈ ਮੂੰਹੋਂ ਚਾਰ ਦੰਦ ਆ, ਪਹਿਲਣ ਵੈੜ ਆ ਇਹ ਜੀ।
ਪਲੂਣ ਸੂਈ ਆ, ਮੂੰਹ
ਜੇਰ ਪੈਣ ਵਾਲੀ ਬਾਕੀ ਆ, ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਲਾਂਗੇ। ਸਿਰਫ ਅੱਧਾ ਘੰਟੇ ਹੋਇਆ ਵੈੜ ਸੂਈ ਨੂੰ।
ਠੀਕ ਹੈ ਵੀਰੇ।
ਹਾਂਜੀ ਬਾਈ।
ਅੱਧਾ ਘੰਟਾ ਹੋਇਆ ਸੂਈ ਨੂੰ।
ਮਗਰ ਵੱਛੀ ਆ ਗਈ ਬਹੁਤ ਚੰਗੀ ਬੌਲਾ ਬਾਈ ਬੱਚੇ ਨੂੰ ਪਿਆ ਪਿਊ ਕੇ 2-2.5 ਕਿਲੋ ਬੌਲਾ ਕੱਢਿਆ, ਝੂਠ ਨਹੀਂ ਮਾਰਦੇ।
ਬੋਲਾ ਫਿਰ ਕਿੰਨਾ ਕੱਢਿਆ ਬਾਈ? ਤੇ ਬੱਚਾ ਵੱਛੀ ਆ ਗਈ ਹੈ ਨਾ?
ਮਗਰ ਵੱਛੀ ਆ ਗਈ ਜੀ।
ਕਿਆ ਬਾਤ ਆ, ਬੱਚਾ ਬੜਾ ਚੰਗਾ ਬਾਈ।
ਬੱਚਾ ਆਪ ਵੀ ਬਹੁਤ ਚੰਗੀ ਹੈ ਵੈੜ ਤੇ ਵੱਛੀ ਵੀ ਬਹੁਤ ਚੰਗੀ ਹੈ, ਮੂੰਹ ਇਹ ਵੀ ਚਾਰ ਦੰਦ ਆ। ਸੀਲ ਠੰਡੀ ਬਹੁਤ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਤੁਹਾਨੂੰ ਪਤਾ ਪਹਿਲਣ ਪਸ਼ੂ ਕੇਰਾਂ ਇੱਕ ਅੱਧਾ ਦਿਨ ਤਾਂ ਕਰਦਾ ਹੁੰਦਾ।
ਠੰਡੀ ਠੰਡੀ।
ਬਾਕੀ ਉਹ ਠੰਡੀ ਠੁੰਡੀ ਬਹੁਤ ਆ ਬਾਈ ਵੱਛੀ।
ਲੇਵੇ ਦੀ ਫਿਟਿੰਗ ਫੁਟਿੰਗ ਬੜੀ ਕਮਾਲ ਆ।
ਫਿਟਿੰਗ ਫੂਟਿੰਗ ਬਹੁਤ ਆ, ਜਿਹਨੂੰ ਕਹਿੰਦੇ ਨੇ ਗੁਲਾਬੀ ਥਣ ਲੱਗਿਆ ਬਾਈ, ਉਹੀ ਲੱਗਿਆ।
ਥਣ ਬੜਾ ਸੋਹਣਾ ਥਣ ਲੱਗਿਆ ਵਾ ਬਾਈ, ਕੁਆਲਿਟੀ।
ਹਾਂਜੀ। ਨਿਆਣਾ ਨੂਣਾ ਪਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਬਾਈ। ਫੇਸ ਕੁਆਲਿਟੀ ਦਿਖਾ ਗਾਂ ਦੀ ਬਾਈ, ਅਗਲਾ ਕਹਿ ਦਿੰਦਾ ਬੋਦੀ ਵਾਲੀ ਗੁਲਾਬੀ ਨੱਕ ਵਾਲੀ।
ਨਿੱਕਾ ਜਿਹਾ ਮੂੰਹ ਹੈ ਨਾ?
ਨਿੱਕਾ ਜਿਹਾ ਮੂੰਹ ਆ ਬਾਈ।
ਸਹੀ ਗੱਲ ਆ ਬਾਈ।
ਦੇਖ।
ਖੋਲਿਓ ਬਾਈ, ਤੋਰਿਓ ਖੋਲ ਦਿਖਾਈਏ ਤੋਰਾ ਤਾਰਾ ਕਰਮ ਵਾਲੀ ਦਾ।
ਤੋਰ ਕੇ ਦਿਖਾ ਹਾਂਜੀ।
ਬਾਕੀ ਨਾ ਯਾਰ ਬੱਚਾ ਦੇਖ ਕੇ ਹੈਰਾਨ ਹੋਈ ਜਾਂਦਾ ਮੈਂ, ਬੜਾ ਵੱਡਾ ਬੱਚਾ ਪਾਇਆ ਤੇ ਵੱਛੀ ਦੇਖੋ ਕਿੰਨੀ।
ਐਡੇ ਐਡੇ ਅਗਲਾ ਆਂਹਦਾ ਵੱਛੇ ਹੁੰਦੇ ਆ, ਬੱਚਾ ਜਿੱਡਾ ਨਰੋਆ ਕਹਦੇ ਓਡਾ ਹੀ ਆ ਬਾਈ।
ਸਹੀ ਗੱਲ ਆ।
ਹਾਂਜੀ ਬਾਈ।
ਤੇ ਬਾਕੀ ਕੁਆਲਿਟੀ ਦੇਖੋ।
ਕੁਆਲਿਟੀ ਇਹ ਯੂਪੀਟਰ ਦੀ ਆ ਵੱਛੀ ਬਾਈ ਖੁਦ।
ਠੀਕ ਹੈ ਵੀਰੇ।
ਹਾਂਜੀ ਬਾਈ, ਕਹਿਣ ਦੀ ਗੱਲ ਨਹੀਂ ਬਾਈ ਯਾਰ, ਆਪਣਾ ਉਹ ਜਿਹਾ ਲੋਕਾਂ ਨੂੰ ਕਹਿ ਦੇਗੇ, ਦੱਸੂਗੀ ਬਾਈ, ਐਡੀਆਂ ਐਡੀਆਂ ਵੱਛੀਆਂ ਹੁੰਦੀਆਂ ਨਹੀਂ।
ਸਹੀ ਗੱਲ ਆ ਬਾਈ, ਲੈ।
ਵੈੜ ਆਪ ਵੀ ਬਹੁਤ ਚੰਗੀ ਸ਼ੌਕੀਨ ਵੈੜ ਆ ਬਾਈ ਯਾਰ।
ਥੋੜੀ ਕਾਹਲੀ ਕਰਦੀ ਤਾਜੀ ਸੂਈ ਕਰਕੇ।
ਕੁਆਲਿਟੀ ਬਾਹਲੀ ਚੰਗੀ ਹੈ ਯਾਰ।
ਹਾਂਜੀ ਬਾਈ, ਥੋੜੇ ਬੱਚੇ ਦਾ ਕਰਦੀ ਆ ਬਾਈ।
ਸਹੀ ਗੱਲ ਆ, ਥੋੜਾ ਜਿਹਾ ਬੱਚੇ ਦਾ ਕਰਕੇ ਕਰਮ ਵਾਲੀ ਬਾਈ ਕਾਹਲ ਜ਼ਰੂਰ ਕਰਦੀ ਆ। ਬਾਕੀ ਲੇਵੇ ਦੀ ਫਿਟਿੰਗ ਦੀ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਇੰਨੀ ਕੁ ਚੰਗੀ ਫਿਟਿੰਗ ਆ ਕਰਮ ਵਾਲੀ ਦੇ ਲੇਵੇ ਦੀ।
ਹਾਂਜੀ ਬਾਈ, ਬਾਕੀ ਸਨੱਖ ਪੁਣਾ ਸ਼ਾਈਨਿੰਗ ਸ਼ੂਨਿੰਗ ਬਾਹਲੀ ਆ ਵੱਛੀ 'ਚ ਬਾਈ ਯਾਰ, ਜਿੰਨੀ ਕਹਦੇ ਉਨੀ ਆ ਬਾਈ ਯਾਰ।
ਬਹੁਤ ਸੋਹਣਾ ਵਾ, ਬਾਹਲੀ ਚਮਕ ਦਮਕ ਵਾਲੀ ਆ।
ਹਾਂਜੀ ਬਾਈ, ਹਾਂਜੀ ਬਾਈ।
ਸਹੀ ਗੱਲ ਆ। ਤੇ ਬਾਈ ਨੂਰੀ ਮੁੱਲ ਫਿਰ ਫੋਨ?
ਮੁੱਲ ਬਾਈ ਫੋਨ ਤੇ ਹੋਊਗਾ, ਮੁੱਲ ਜਾਇਜ਼ ਹੋਊਗਾ, ਪਰ ਦੁੱਧ ਆਪਾਂ ਬਾਹਲਾ ਨਹੀਂ ਆਂਦੇ ਲੋਕਾਂ ਨੂੰ। ਪਹਿਲਣ ਵੱਛੀ ਆ, ਜੇ 10,000 ਬਿਆਨਾ ਕਰ ਲੈਣ, ਆਪਾਂ ਬਾਈ 18-20 ਕਿਲੋ ਵੱਛੀ ਥੱਲੇ ਦੁੱਧ ਚਵਾ ਦਾਂਗੇ।
ਬਾਕੀ ਸਫਾਈ ਵਾਲੀ ਆ ਯਾਰ ਹਨਾ।
ਸਫਾਈ ਤਾਂ ਬਾਈ ਜਿੰਨੀ ਕਹਦੇ ਯਾਰ ਉਨੀ ਹੈ ਯਾਰ।
ਸਫਾਈ ਨਹੀਂ ਰਹਿੰਦੀ ਇਹ ਜੀ ਬਾਈ, ਸਫਾਈ ਦੇਖੋ ਲੇਵੇ ਤੇ ਬਾਹਲੀ ਕਮਾਲ ਦੀ ਆ ਗਈ ਕਰਮ ਵਾਲੀ ਦੇ।
ਹਾਂਜੀ ਬਾਈ,
ਬਾਕੀ ਥਣ ਵੀ ਇਧਰੋਂ ਵੀ ਚੈੱਕ ਕਰਵਾ ਦਿੰਦੇ ਆ। ਲੈ ਕਿਆ ਬਾਤ, ਬੜਾ ਸੋਹਣਾ ਥਣ ਥੁਣ ਆ ਗਿਆ, ਕਿਆ ਬਾਤ।
ਹਾਂਜੀ ਬਾਈ, ਹਾਂਜੀ ਬਾਈ, ਜਿੰਨੀ ਚੰਗੀ ਕਹਦੇ ਉਨੀ ਚੰਗੀ ਆ ਬਾਈ, ਕੋਈ ਤਾਰੀਫ ਨਹੀਂ ਮੁੱਕਦੀ ਵਹਿੜ ਦੀ।
ਅਸਲ ਵਿੱਚ ਗੁਲਾਬੀ ਥਣ ਕਹਿ ਦਿੰਦੇ ਆ ਅਸਲ ਵਿੱਚ ਹੈ ਨਾ।
ਬਾਕੀ ਕੋਈ ਆਏ ਨਾ ਕਵੇ ਕੋਈ ਬਾਹਲੀ ਛੋਟੀ ਹੋਊਗੀ ਬਾਈ, ਇਹ ਮੇਰੇ ਵੀਰ ਭਰਾ ਨੂੰ ਬੇਨਤੀ ਆ, ਨਾ ਬਾਹਲੀ ਵੱਡੀ ਆ ਤੇ ਨਾ ਛੋਟੀ ਆ, ਜਿੰਨੀ ਕਾ ਸਿਉਣੇ ਵਰਗੀ ਆ ਬਾਈ ਯਾਰ।
ਸਹੀ ਗੱਲ ਆ।
ਬਾਕੀ ਮਗਰ ਬਾਈ ਵੱਛੀ ਤੈਨੂੰ ਖੜੀ ਕਰਕੇ ਦਿਖਾਵਾਂ ਮੈਂ, ਹਜੇ ਉੱਠਣ ਨਹੀਂ ਲੱਗਿਆ ਬੱਚਾ, ਥੋੜਾ ਜਿਹਾ ਘੱਟ ਉੱਠਦਾ।
ਲੈ ਕਿਆ ਬਾਤ ਆ, ਵੱਡੀ ਵੱਡੀ ਦੇਖ ਯਾਰ ਵੱਛੀ ਹੈ ਨਾ, ਲੱਤਾਂ ਲੁੱਤਾਂ ਕਿਆ ਬਾਤ,
ਬਹੁਤ ਵੱਡੀ ਬੁੱਢੀ ਆ, ਮਜ਼ਬੂਤ ਮਜ਼ਬੂਤ ਬਹੁਤ ਆ ਬਾਈ, ਥੋੜਾ ਜਿਹਾ ਉੱਠਣ ਨਹੀਂ ਲੱਗਿਆ ਬੱਚਾ ਉਹ।
ਨਿਆਣਾ ਬੱਚਾ ਹੈ ਹਨਾ, ਕਿਆ ਬਾਤ ਆ।
ਹਾਂ ਹਾਂਜੀ ਹਾਂਜੀ,
ਤੇ ਮੁੱਲ ਤਾਂ ਰਹੂਗਾ ਬਾਈ ਫੋਨ ਤੇ। ਧਾਰਾਂ ਮਾਰੋਗੇ?
ਧਾਰਾਂ ਮਾਰਦੇ ਨੇ ਤੁਹਾਨੂੰ, ਮੈਂ ਨਿਆਣਾ ਪਾ ਕੇ ਧਾਰਾਂ ਮਾਰ ਕੇ ਦਿਖਾ ਦਿੰਦਾ ਬਾਈ।
ਲੈ ਬਾਈ ਠੰਡੀ ਠੰਡੀ ਦੇਖੋ ਯਾਰ, ਬਾਹਲੀ ਠੰਡੀ ਆ।
ਠੰਡੀ ਠੁੰਡੀ ਬਹੁਤ ਆ ਬਾਈ, ਥੋੜਾ ਜਿਹਾ ਨਾ ਪਹਿਲਣ ਪਸ਼ੂ ਕੈਮਰੇ ਕੂਮਰੇ ਤੋਂ ਡਰਦੇ, ਉਹ ਨਹੀਂ ਗੱਲ ਬਾਈ।
ਬਾਕੀ ਚੋਣ ਚਵਾ ਦੇਖੋ ਯਾਰ ਬੜਾ ਚੰਗਾ।
ਚੋਣ ਚਵਾ ਤਾਂ ਬਾਈ ਇੱਕ ਨੰਬਰ ਆ, ਭਲਾਂ ਦੀ ਕੋਈ ਹੱਥ ਵੀ ਨਾ ਲਾਵੇ ਆਪਣੇ ਗਾਂ ਨੂੰ ਤਾਂ। ਲੈ ਆ ਪਹਿਲਾਂ ਨਾ ਬੱਚੀਆਂ ਬਾਈ ਐਂ ਬੈਠਣ ਨਹੀਂ ਦਿੰਦੀਆਂ ਥੱਲੇ, ਦੇਖ ਲੈ ਖੜ ਨਹੀਂ ਦਿੰਦੀਆਂ ਬਾਈ, ਲੈ ਦੋਨੇ ਹੱਥਾਂ ਨਾਲ ਚਵਾਈ ਹੋਈ ਬੱਚੀ।
ਸਹੀ ਗੱਲ ਆ ਬਾਈ, ਮੌਜ ਨਾਲ ਖੜੀ ਆ। ਸਹੀ ਗੱਲ ਆ, ਖੜਨ ਨਹੀਂ ਦਿੰਦੀਆਂ ਹਨਾ। ਕਿਆ ਬਾਤ ਆ,
ਥਣ ਥੁਣ ਦੇਖੀ ਬਾਈ ਨੇੜੇ ਕਰਕੇ ਦਿਖਾ, ਕਿੱਡਾ ਵਧੀਆ ਮੁੱਠੀ ਆ ਥਣ ਲੱਗਿਆ। ਅਗਲਾ ਕਹਿ ਜਾਂਦਾ ਫੁੱਟ ਫੁੱਟ ਦੀ ਵਿੱਥ ਤੇ ਇਹ ਹੁੰਦਾ ਬਾਈ।
ਕਿਆ ਬਾਤ ਆ, ਸਹੀ ਗੱਲ ਆ ਬਾਈ। ਬਾਕੀ ਲੇਵੇ ਦੀ ਸਫਾਈ ਸਫੂਈ ਵਾਲੀ ਆ ਯਾਰ, ਨਾੜਾ ਨੂੜਾ ਨਾ ਬਰੀਕੀ ਚ ਕਿਉਂਕਿ ਗੱਲ ਪਤਾ ਕੀ ਆ, ਜਿਉਂ ਦਿਨ ਵਧਣੇ ਆ ਤੇ ਉਨੀ ਨਿਖਰਨੇ ਨੇ।
ਸਫਾਈ ਸਫੂਈ ਦਾ ਬਾਈ ਕਹਿਣ ਦੀ ਲੋੜ ਹੀ ਨਹੀਂ ਆ। ਇਹ ਤਾਂ ਬਾਈ ਇੰਨੀ ਡੰਗ ਤੋਂ ਡੰਗ ਹੋਇਆ ਕਰੀ, ਜਦੋਂ ਦੁੱਧ ਤੇ ਆ ਗਈ ਨਾ ਵੱਛੀ, ਨਾੜਾ ਨੂੜਾ ਭਲਾ ਭੁਲਾ ਚੱਕ ਕੇ ਐਨ ਭਲਾਂ ਦੀ ਮਸ਼ੀਨ ਲਾ ਲਓ ਇਹਦੇ ਤੇ, ਭਲਾਂ ਦੀ ਹੱਥੀਂ ਚੋਲੋ, ਅਗਲਾ ਕਹਿ ਦਿੰਦਾ ਸੂ ਤੱਕ ਲੇਵਲ ਆਈ ਫਿਰਦੀ, ਉਹੀ ਜੁਗਾੜ ਆ ਬਾਈ ਬੱਚੀ।
ਸਹੀ ਗੱਲ ਆ, ਫਿਰਦੀ ਆ, ਸਹੀ ਗੱਲ ਆ। ਬਾਕੀ ਮੂੰਹੋਂ ਦੇਖ ਯਾਰ, ਮੂੰਹ ਵੀ ਦੇਖ ਲੈ ਕਰਮ ਵਾਲੀ ਦਾ, ਬੱਚਾ ਨਾਲੇ।
ਹਾਂਜੀ ਬਾਈ, ਕਹਿਣ ਦੀ ਕੋਈ ਗੱਲ ਨਹੀਂ, ਕੋਲੇ ਆ ਕੇ ਆਦੀ ਦੋ ਟਾਈਮ ਭਲੇ ਤਿੰਨ ਟਾਈਮ ਚੋ ਲੈਣਾ, ਪਰ ਹੁਣ ਤਾਂ ਬੌਲਾ ਹੀ ਹੋਊਗਾ, ਹੁਣ ਤਾਂ ਗੱਬਣ ਮੰਨ ਕੇ ਲੈ ਜਾਣਾ। ਹਾਂਜੀ, ਇਹ ਥਣ ਥੁਣ ਦੇਖ ਬਾਈ, ਇਹ ਨਾੜਾਂ ਨੂੜਾਂ ਉੱਤੇ ਦੇਖ।
ਸਹੀ ਗੱਲ ਆ। ਲੈ ਨਾੜਾਂ ਨੂੜਾ ਦੇਖੋ ਬਾਈ, ਕਿਆ ਬਾਤ ਆ, ਬਾਹਲੀਆਂ ਚੰਗੀਆਂ ਨਾੜਾਂ ਨੂੜਾ ਆ ਗਈਆਂ।
ਹਾਂਜੀ ਬਾਈ,
ਤੇ ਮੁੱਲ ਬਾਈ ਜਿਸ ਹਿਸਾਬ ਦੀ ਵੈੜ ਆ ਉਸ ਹਿਸਾਬ ਨਹੀਂ ਹੋਊਗਾ ਫਿਰ ਬਾਈ ਕਹਿੰਦਾ।
ਹਾਂਜੀ ਬਾਈ,
ਤੇ ਅੱਗੇ ਬਾਈ 2 ਨੰਬਰ ਤੇ ਇਧਰੋਂ।
ਇਹ ਬਾਈ ਖੀਰੀ ਆ ਵੱਛੀ ਆ ਜੀ। ਇਹ ਬਾਈ ਮੂੰਹੋਂ ਖੀਰੀ ਆ ਗਈ, 3 ਮਹੀਨੇ ਦੀ ਚੈੱਕ ਪਾਸ ਹੋ ਕੇ ਪਰਸੋਂ ਚੈੱਕ ਕਰਾਈ ਆਪਾਂ, ਤੇ ਚੌਥਾ ਮਹੀਨਾ ਲੱਗ ਗਿਆ ਤਿੰਨਾਂ ਦੀ ਚੈੱਕ ਹੋ ਕੇ ਬਾਈ।
ਠੀਕ ਆ। ਤੇਰੀ ਤਸੱਲੀ ਕਰਾਈ ਵੀ ਹੈ, ਜੇ ਕੋਈ ਵੀਰ ਕਰਾਵੇ ਆ।
ਕੋਈ ਬੰਦਾ ਆਪਣਾ ਡਾਕਟਰ ਲਿਆ ਸਕਦਾ, ਵੱਛੀ ਅੰਦਰ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਆ,
ਆਪਣੀ ਘਰ ਦੀ ਵੱਛੀ, ਆਪਣੀ ਲਈ ਨਹੀਂ ਸੀ, ਪਰਸੋਂ ਹੀ ਚੈੱਕ ਕਰਾਈ ਆ ਜੀ।
ਠੀਕ ਆ ਬਾਈ।
ਹਾਂਜੀ ਬਾਈ, ਹਾਂਜੀ ਬਾਈ, ਮਦਰ ਰਿਕਾਰਡ ਵੀ ਇਹਦਾ 35-36 ਕਿਲੋ ਦਾ, ਕਹਿਣ ਦੀ ਗੱਲ ਨਹੀਂ, ਐਵੇਂ ਲੋਕਾਂ ਵਾਂਗੂ ਜਿਵੇਂ ਮਰਜ਼ੀ ਕਹੀ ਆ ਕਿ।
ਤੇ ਬਾਕੀ ਠੰਡੀ ਠੰਡੀ ਫੁੱਲ ਬਾਈ। ਦੰਦੋਂ ਆ ਗਈ ਖੀਰੀ, ਬੂਥ ਦੇਖੋ ਗੁਲਾਬੀ ਆ ਗਈ ਕਰਮ ਵਾਲੀ ਦੀ।
ਹਾਂਜੀ, ਬਹੁਤ ਚੰਗੀ ਵੱਛੀ ਇਹਦਾ ਬਾਈ, ਵਿੱਚ ਇਹਦੇ ਘਰ ਦੀ ਵੱਛੀ ਆਪਾਂ ਲੈ ਕੇ ਨਹੀਂ ਆਉਂਦੇ ਕੋਈ।
ਠੀਕ ਆ,
ਤੇ ਮਦਰ ਦਾ ਹੀ 35-36 ਕਿਲੋ ਦਾ ਰਿਕਾਰਡ ਆ, ਜਿਹੜਾ ਇਹ ਸੀਮਨ ਲੱਗਿਆ ਵਾ ABS ਦੇ ਪਾਈਪਰ ਦੇ ਸੈਕਸਰ ਤੋਂ ਗੱਭਣ ਇਹ ਬਾਈ।
ਠੀਕ ਹੈ ਬਾਈ। ਆਪਣੇ ਕੋਲ ਡਿਟੇਲ ਪਈ ਹੋਊ ਨਾ।
ਹਾਂਜੀ ਬਾਈ, ਹਾਂਜੀ ਹਾਂਜੀ, ਫੁੱਲ ਡਿਟੇਲ ਆਈ।
ਬਾਕੀ ਲੈਗ ਸਕੋਰ ਉੱਤੋਂ ਬਾਈ ਜਮਾ ਐਨ ਸਟ੍ਰੇਟ ਆ ਜਮਾ।
ਸਹੀ ਗੱਲ ਆ।
ਹਾਂਜੀ ਬਾਈ।
ਝੋਲੀ ਝਾਲੀ ਚੈੱਕ ਕਰਾ ਦੀ ਆਪਾਂ।
ਝੋਲੀ ਝਾਲੀ ਬਾਈ ਚਾਰ ਹੀ ਥਣ ਹੋਣਗੇ, ਕੋਈ ਫੋੜ ਛਾਂਗ ਨਹੀਂ ਹੋਣੀ ਵੱਛੀ ਦੇ।
ਬਾਕੀ ਵੱਡੀ ਬੁੱਢੀ ਬਹੁਤ ਆ।
ਵੱਡੀ ਬੁੱਢੀ ਬਹੁਤ ਆ ਬਾਈ, ਆ ਉੱਤੋਂ ਜਮਾ ਐ ਸਿੱਧੀ ਪਈ ਆ ਜਮਾ ਕਰੋ।
ਸਹੀ ਗੱਲ ਆ, ਪੱਧਰ ਸਟ੍ਰੇਟ ਕਹਿ ਸਕਦੇ ਆ ਹਨਾ ਪਈ
ਹਾਂਜੀ, ਲੈਗ ਲੁੱਗ ਸਕੋਰ ਜਮਾ ਐਨ ਸਿੱਧੀ ਆ ਬਾਈ ਲੱਤਾਂ ਲੁੱਤਾਂ ਦੀ।
ਥਣ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਲੈ।
ਚਾਰ ਹੀ ਥਣ ਹੋਣਗੇ ਬਾਈ, ਫਿਟਿੰਗ ਵਾਲਾ ਲੇਵਾ ਕੱਢਣਾ ਵੱਛੀ ਨੇ। ਇਹਦੀ ਮਾਂ ਦਾ ਵੀ ਐਂ ਸੀਗਾ ਜੀ।
ਬਾਕੀ ਆਪ ਵੀ ਕਰਮ ਵਾਲੀ ਕੁਆਲਿਟੀ ਵਾਲੀ ਵੱਛੀ
ਆਪ ਵੀ ਚੰਗੇ ਸੀਮਨ ਦੀ ਆ, ਤੁਹਾਨੂੰ ਦੱਸ ਦਾਂਗੇ, ਉਹ ਆਪਣੀ ਲਿਖੀ ਵੀ ਹੈ ਜੀ।
ਚੰਗੇ ਰਿਕਾਰਡ ਦੀ ਬਾਈ ਕਰਮ ਵਾਲੀ ਖੁਦ।
ਬਾਕੀ ਕੋਈ ਛੋਟੀ ਮੰਨ ਕੇ ਨਾ ਆਵੇ ਬਾਈ ਇਹ। ਚਮਕ ਚੁਮਕ ਜਿੰਨੀ ਕਹਦੇ ਉਨੀ ਹੈ ਬਾਈ ਵੱਛੀ ਨੂੰ।
ਐ ਲਾ ਲਓ ਵੀ ਪੂਰੀ ਵੱਡੀ ਕੱਦ ਚ ਆ ਗਈ।
ਪੂਰੀ ਵੱਡੀ, ਹਾਂਜੀ ਬਾਈ।
ਬਾਕੀ ਦੰਦੋਂ ਹਜੇ ਬਾਈ ਖੀਰੀ ਆ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿੱਥੇ ਕੁ ਜਾ ਕੇ ਇਹਨੇ ਖੜਨਾ ਕਰਮ ਵਾਲੀ।
ਹਾਂਜੀ ਬਾਈ, ਇਹ ਤਾਂ ਦੋਂਦੀ ਉਹ ਪਹਿਲੀ ਗੱਲ ਤਾਂ ਖੀਰੀ ਖੀਰੀ ਸੂ ਪੈਣਾ ਵਹਿੜ ਨੇ ਬਾਈ। ਹਾਂਜੀ ਬਾਈ।
ਤੇ ਅੱਜ ਫਿਰ ਇਹਦਾ ਮੁੱਲ ਬਾਈ?
ਅੱਜ ਬਾਈ ਮੁੱਲ ਇਹਦਾ ਫੋਨ ਤੇ ਹੋਊਗਾ, ਪਰ ਮੁੱਲ ਬਾਈ ਚੰਗੀ ਚੀਜ਼ ਤੇ ਲੱਗੂਗਾ। ਐਂ ਤਾਂ ਨਹੀਂ ਬਾਈ ਉਹ ਕਿ 30 35,000 ਦੀ ਵੱਛੀ ਦੇ ਦੂਗਾ, ਪਰ ਮੁੱਲ ਲੱਗੂਗਾ, ਮੁੱਲ ਚੰਗਾ ਲੱਗੂਗਾ, ਪਰ ਮੁੱਲ ਫੋਨ ਤੇ ਹੋਊਗਾ ਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਕੀ ਨਾ ਫੇਸ ਦਿਖਾਉਣੇ ਆ ਬਾਈ ਤੁਹਾਨੂੰ।
ਫੇਸ ਕੁਆਲਿਟੀ, ਲੈਗ ਸਕੋਰ ਵੱਛੀ ਦਾ, ਕਿਸੇ ਪਾਸੇ ਹੱਥ ਧਰਾ ਹੈ ਨਹੀਂ ਬਾਈ ਵਹਿੜ ਦੇ।
ਪੱਧਰ ਵੱਛੀ।
ਜਮਾ ਪੱਧਰ ਬਾਈ, ਉੱਤੋਂ ਇੱਥੋਂ ਲੈ ਕੇ ਨਾ ਜਮਾ ਸਿਰੇ ਤੱਕ ਜਾ ਵੜੋ, ਕੋਈ ਵਲ ਵੁਲ ਨਹੀਂ ਪੈਂਦਾ ਢੂਈ ਚ, ਜਮਾ ਪਲੇਨ ਆ ਬਾਈ ਯਾਰ।
ਫੁੱਲ ਚੜਾਈ ਚੜੂਈ ਹੈ ਹਨਾ।
ਹਾਂਜੀ ਬਾਈ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।